ਭਰਤ ਭੂਸ਼ਣ ਆਸ਼ੂ ਤੋਂ ਬਾਅਦ ਇੱਕ ਹੋਰ ਕਾਂਗਰਸ ਦੇ ਵੱਡੇ ਲੀਡਰ ਦੀਆਂ ਮੁਸ਼ਕਲਾਂ ਵਧੀਆਂ ਨੇ। ਰਾਜਦੀਪ ਸਿੰਘ ਨਾਗਰਾ ਹੋਰਾਂ ਨੂੰ ਈਡੀ ਵੱਲੋਂ ਬੀਤੀ ਰਾਤ ਜਿਹੜਾ ਹੈ ਉਹ ਗ੍ਰਿਫਤਾਰ ਕਰ ਲਿਆ ਗਿਆ। ਬੀਤੀ ਰਾਤ ਈਡੀ ਵੱਲੋਂ ਰਾਜਦੀਪ ਸਿੰਘ ਨਾਗਰਾ ਹੋਰਾਂ ਦੇ ਘਰ, ਉਹਨਾਂ ਦੇ ਫਲੈਟ, ਉਹਨਾਂ ਦੇ ਖੰਨਾ ਦੇ ਵਿੱਚ ਸਥਿਤ ਦਫ਼ਤਰ ਅਤੇ ਹੋਰ ਥਾਵਾਂ ਦੇ ਉੱਪਰ ਈਡੀ ਵੱਲੋਂ ਰੇਡ ਕੀਤੀ ਗਈ। ਰੇਡ ਤੋਂ ਬਾਅਦ ਰਾਜਦੀਪ ਸਿੰਘ ਨਾਗਰਾ ਹੋਰਾਂ ਨੂੰ ਖੰਨਾ ਉਹਨਾਂ ਦੇ ਸਥਿਤ ਘਰ ਦੇ ਵਿੱਚ ਜਿਹੜਾ ਹੈਗਾ ਹੈ ਵਿੱਚੋਂ ਬੀਤੀ ਰਾਤ ਸੁੱਤੇ ਪਏ ਨੂੰ ਜਿਹੜਾ ਹੈਗਾ ਹੈ ਉਹ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਨ ਤੋਂ ਬਾਅਦ ਰਾਜਦੀਪ ਸਿੰਘ ਹੋਰਾਂ ਨੂੰ ਜਲੰਧਰ ਦੇ ਈਡੀ ਦਫ਼ਤਰ ਦੇ ਵਿੱਚ ਲਿਆ ਕੇ ਜਿਹੜਾ ਹੈ ਉਹ ਰੱਖਿਆ ਗਿਆ ਹੈ। ਤੇ ਹੁਣ ਕਿਉਂਕਿ ਸਵੇਰੇ ਚਾਰ ਵਜੇ ਹੀ ਜਿਹੜਾ ਹੈ ਉਹ ਰਾਜਦੀਪ ਸਿੰਘ ਹੋਰਾਂ ਨੂੰ ਈਡੀ ਦਫ਼ਤਰ ਦੇ ਵਿੱਚ ਲਿਆ ਦਿੱਤਾ ਗਿਆ ਸੀਗਾ, ਤੇ ਹੁਣ ਹੌਲੀ ਹੌਲੀ ਅਫਸਰ ਜਿਹੜੇ ਨੇ ਉਹ ਅੰਦਰ ਜਾਣੇ ਸ਼ੁਰੂ ਹੋ ਗਏ ਨੇ, ਜਿਨ੍ਹਾਂ ਵੱਲੋਂ ਪੁੱਛਤਾਛ ਕੀਤੀ ਜਾਵੇਗੀ। ਦੱਸ ਦੇਣਾ ਚਾਹੁੰਦਾ ਹਾਂ ਕਿ ਭਰਤ ਭੂਸ਼ਣ ਆਸ਼ੂ ਹੋਰਾਂ ਦੇ ਮਾਮਲੇ ਦੇ ਵਿੱਚ ਜਿਹੜਾ ਹੈਗਾ ਉਹ ਰਾਜਦੀਪ ਹੋਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਕਿਉਂਕਿ ਰਾਜਦੀਪ ਅਤੇ ਭਰਤ ਭੂਸ਼ਣ ਆਸ਼ੂ ਹੋਰਾਂ ਦੇ ਸਿੱਧੇ ਸਿੱਧੇ ਤਾਰ ਜਿਹੜੇ ਨੇ ਉਹ ਜੁੜਦੇ ਨੇ। ਜਦੋਂ ਭਰਤ ਭੂਸ਼ਣ ਆਸ਼ੂ ਹੋਰੀ ਮੰਤਰੀ ਸੀਗੇ ਤਾਂ ਉਹਨਾਂ ਦੇ ਸਮੇਂ ਦੇ ਵਿੱਚ ਟੈਂਡਰ ਘੁਟਾਲਾ ਅਤੇ ਅਨਾਜ ਦੀ ਢੋ ਢੁਆਈ ਵਾਲਾ ਘੁਟਾਲਾ ਜਿਹੜਾ ਹੈ ਉਹ ਕਾਫੀ ਹੋਇਆ, ਜਿਸ ਦੇ ਵਿੱਚ ਭਰਤ ਭੂਸ਼ਣ ਆਸ਼ੂ ਹੋਰਾਂ ਨੂੰ ਨਾਮਜ਼ਦ ਕੀਤਾ ਗਿਆ ਅਤੇ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਆ ਉਹ ਗ੍ਰਿਫਤਾਰੀ ਪਾਈ ਗਈ। ਫਿਰ ਉਹਨਾਂ ਨੂੰ ਜਿਹੜਾ ਹੈ ਉਹ ਗ੍ਰਿਫਤਾਰ ਕਰਕੇ ਚੌਦਾਂ ਦਿਨ ਦੇ ਜੁਡੀਸ਼ੀਅਲ ਕਸਟਡੀ ਦੇ ਵਿੱਚ ਪਹਿਲਾਂ ਭੇਜਿਆ ਗਿਆ, ਉਸ ਤੋਂ ਬਾਅਦ ਦੂਸਰੀ ਵਾਰੀ ਜਿਹੜਾ ਹੈ ਉਹਨਾਂ ਨੂੰ ਦੁਬਾਰਾ ਭੇਜਿਆ ਗਿਆ। ਹੁਣ ਕੁਝ ਹੀ ਦਿਨਾਂ ਦੇ ਵਿੱਚ ਭਰਤ ਭੂਸ਼ਣ ਆਸ਼ੂ ਹੋਰਾਂ ਦੀ ਜਿਹੜੀ ਹੈ ਉਹ ਦੁਬਾਰਾ ਤੋਂ ਜਿਹੜੀ ਹੈਗੀ ਕੋਰਟ ਦੇ ਵਿੱਚ ਪੇਸ਼ੀ ਹੈ, ਪਰ ਉਸ ਤੋਂ ਪਹਿਲਾਂ ਕਾਂਗਰਸ ਦੇ ਜਿਹੜੇ ਨੇ ਉਹ ਲੀਡ ਵੱਡੇ ਲੀਡਰ ਨੇ ਉਹਨਾਂ ਨੂੰ ਦੁਬਾਰਾ ਜਿਹੜਾ ਹੈਗਾ ਹੈ ਉਹ ਈਡੀ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਹੈ। ਦੱਸ ਦੇਣਾ ਚਾਹੁੰਦਾ ਹਾਂ ਕਿ ਸਿੱਧੇ ਤਾਰ ਜਿਹੜੇ ਨੇ ਉਹ ਭਰਤ ਭੂਸ਼ਣ ਆਸ਼ੂ ਹੋਰਾਂ ਦੇ ਨਾਲ ਜੁੜਦੇ ਨੇ। ਜਦੋਂ ਭਰਤ ਭੂਸ਼ਣ ਆਸ਼ੂ ਹੋਰੀ ਮੰਤਰੀ ਸੀਗੇ ਉਦੋਂ ਜਿਹੜਾ ਰਾਜਦੀਪ ਹੋਰੀ ਵੀ ਜਿਹੜੇ ਨੇ ਉਹ ਵੱਡੇ ਲੀਡਰ ਸੀਗੇ। ਵੱਡੇ ਲੀਡਰ ਹੋਣ ਦੇ ਮਾਇਨੇ ਅਤੇ ਉਸ ਤੋਂ ਇਲਾਵਾ ਜਿਹੜਾ ਹੈ ਉਹ ਰਾਜਦੀਪ ਸਿੰਘ ਹੋਰੀ ਏਸ਼ੀਆ ਦੀ ਸਭ ਤੋਂ ਅਨਾਜ ਮੰਡੀ, ਸਭ ਤੋਂ ਵੱਡੀ ਮੰਡੀ ਦੇ ਜਿਹੜੇ ਨੇ ਉਹ ਸਭ ਤੋਂ ਵੱਡੇ ਆੜ੍ਹਤੀ ਸੀਗੇ, ਜਿਸ ਕਾਰਨ ਉਹਨਾਂ ਨੂੰ ਜਿਹੜਾ ਹੈਗਾ ਹੈ ਢੋ ਢੁਆਈ ਮਾਮਲੇ ਦੇ ਵਿੱਚ ਵੀ ਜਿਹੜਾ ਹੈ ਉਹ ਈਡੀ ਵੱਲੋਂ ਇਨਕਲੂਡ ਕੀਤਾ ਗਿਆ ਹੈਗਾ। ਵੱਡਾ ਘੁਟਾਲਾ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਹੈ ਜਦੋਂ ਭਰਤ ਭੂਸ਼ਣ ਆਸ਼ੂ ਹੋਰੀ ਮੰਤਰੀ ਸੀਗੇ ਉਦੋਂ ਹੋਇਆ, ਜਿਸ ਦੇ ਵਿੱਚ ਇਹਨਾਂ ਨੂੰ ਨਾਮਜ਼ਦ ਕੀਤਾ ਗਿਆ ਤੇ ਉਸ ਤੋਂ ਬਾਅਦ ਇੱਕ ਦੁਬਾਰਾ ਹੁਣ ਨਾਮ, ਵੱਡਾ ਨਾਮ ਜਿਹੜਾ ਹੈਗਾ ਉਹ ਰਾਜਦੀਪ ਹੋਰਾਂ ਦਾ ਸਾਹਮਣੇ ਆਇਆ। ਰਾਤ ਨੂੰ ਜਿਹੜੀ ਹੈ ਉਹ ਗ੍ਰਿਫਤਾਰੀ ਪਾਈ ਗਈ ਤੇ ਹੁਣ ਕੁਝ ਹੀ ਸਮੇਂ ਦੇ ਵਿੱਚ ਪੁੱਛਤਾਛ ਤੋਂ ਬਾਅਦ ਜਲੰਧਰ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਹੈ ਉਹ ਮੈਡੀਕਲ ਕਰਾ ਕੇ ਜਲੰਧਰ ਕੋਰਟ ਦੇ ਵਿੱਚ ਹੀ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਹੈ ਪੇਸ਼ ਕੀਤਾ ਜਾਵੇਗਾ ਤੇ ਜਿਸ ਤੋਂ ਬਾਅਦ ਰਿਮਾਂਡ ਵੀ ਜਿਹੜੀ ਹੈ ਉਹ ਮੰਗੀ ਜਾਵੇਗੀ। ਹੁਣ ਦੇਖਣਾ ਇਹ ਹੋਵੇਗਾ ਕਿ ਕਿੰਨੇ ਦਿਨ ਦਾ ਜਿਹੜਾ ਹੈ ਉਹ ਕੋਰਟ ਰਿਮਾਂਡ ਦਿੰਦਾ ਹੈ, ਪਰ ਉਸ ਤੋਂ ਪਹਿਲਾਂ ਦੀ ਤਸਵੀਰ ਤੁਹਾਨੂੰ ਜਿਹੜੀ ਹੈ ਉਹ ਜਲੰਧਰ ਈਡੀ ਦਫ਼ਤਰ ਦੀ ਦਿਖਾਉਣ ਦੀ ਜ਼ਰੂਰ ਮੈਂ ਕੋਸ਼ਿਸ਼ ਕਰ ਰਿਹਾ ਹਾਂ, ਜਿਸ ਜਗ੍ਹਾ ਦੇ ਉੱਤੇ ਰਾਜਦੀਪ ਹੋਰਾਂ ਨੂੰ ਰੱਖਿਆ ਹੋਇਆ ਹੈ। ਉੱਪਰ ਚੌਥੇ ਫਲੋਰ ਦੇ ਉੱਪਰ ਜਿਹੜਾ ਹੈ ਉਹ ਰਾਜਦੀਪ ਹੋਰਾਂ ਨੂੰ ਰੱਖਿਆ ਗਿਆ ਹੈ। ਹਾਲਾਂਕਿ ਹਰੇਕ ਤਰੀਕੇ ਦੇ ਨਾਲ ਸੁਰੱਖਿਆ ਜਿਹੜੇ ਨੇ ਉਹ ਬਲ ਜਿਹੜੇ ਨੇ ਉਹ ਤਾਇਨਾਤ ਕੀਤੇ ਗਏ ਨੇ ਤਾਂ ਕਿ ਕਿਸੇ ਵੀ ਤਰੀਕੇ ਦੀ ਜਿਹੜੀ ਹੈਗੀ ਹੈ ਇਸ ਜਗ੍ਹਾ ਦੇ ਉੱਤੇ ਲਾਪਰਵਾਹੀ ਨਾ ਆ ਸਕੇ। ਜਦੋਂ ਭਰਤ ਭੂਸ਼ਣ ਆਸ਼ੂ ਹੋਰਾਂ ਦੀ ਗ੍ਰਿਫਤਾਰੀ ਹੋਈ ਸੀਗੀ ਜਾਂ ਫਿਰ ਜਦੋਂ ਪੇਸ਼ ਕੀਤਾ ਗਿਆ ਸੀਗਾ, ਤਾਂ ਉਦੋਂ ਇਸ ਜਗ੍ਹਾ ਦੇ ਉੱਤੇ ਵੱਡੇ ਕਾਂਗਰਸੀ ਲੀਡਰ ਵੀ ਆਏ ਸੀਗੇ, ਪਰ ਰਾਜਦੀਪ ਹੋਰਾਂ ਦੀ ਗ੍ਰਿਫਤਾਰੀ ਹੋਈ ਹੈ, ਹਜੇ ਤੱਕ ਕਿਸੇ ਵੀ ਤਰੀਕੇ ਦੇ ਲੀਡਰ ਜਿਹੜੇ ਨੇ ਉਹ ਨਹੀਂ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਪਰ ਇੱਕ ਵੱਡੀ ਅਪਡੇਟ, ਵੱਡੀ ਖਬਰ ਤੁਹਾਨੂੰ ਜਿਹੜੀ ਆ ਉਹ ਸਵੇਰ ਤੋਂ ਹੀ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿੱਥੇ ਰਾਜਦੀਪ ਹੋਰਾਂ ਨੂੰ ਈਡੀ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਕੁਝ ਹੀ ਸਮੇਂ ਦੇ ਵਿੱਚ ਉਹਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਮੈਡੀਕਲ ਕਰਾਇਆ ਜਾਵੇਗਾ ਤੇ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਮੰਗਿਆ ਜਾਵੇਗਾ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਜਲੰਧਰ।